ਅੱਜ ਅਸੀਂ ਬਾਹਲਾ ਔਖਾ ਤੇ ਖਤਰਨਾਕ ਸਫ਼ਰ ਕਰ ਰਹੇ ਹਾਂ। ਆ ਵੇਖ ਲਓ, ਸਾਰਾ ਰਾਹ ਹੀ ਰਾਹ ਆ। ਇਧਰੋਂ ਇਹਨਾਂ ਨੇ ਪੱਥਰ ਚੁੱਕ ਲਏ ਨੇ ਥੋੜੇ ਕੁ, ਇਹਨਾਂ ਲੈ ਕੇ ਜਾਣੇ ਆ।
ਆ ਦੇ।
ਚਨਾਬ ਦਾ ਪਾਣੀ ਜਿਹਨਾਂ ਨੂੰ ਲੱਗਾ। ਐਦਾਂ ਦੇ ਬੀਆਬਾਨ ਦੇ ਵਿੱਚ ਚਾਚਾ ਚਾਚੀ ਫੇਰ ਸਹਾਰਾ ਬਣਦੇ ਆ ਬਈ।
ਆ ਜਾਓ।
ਆ ਦੇਖੋ ਕਿੱਡਾ ਤਕੜਾ ਇਹਨਾਂ ਨੇ ਆ ਬਾਜ਼ਾਰ ਹੀ ਬਣਾਇਆ ਪਿਆ ਇੱਥੇ।
ਜੂਲੇ ਜੀ।
ਸਤਿ ਸ਼੍ਰੀ ਅਕਾਲ ਜੀ, ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ।
ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ। ਇਸ ਵੇਲੇ ਅਸੀਂ ਲੋਸਰ ਦੇ ਵਿੱਚ ਆ ਤੇ ਹੁਣ ਅਸੀਂ ਅੱਗੇ ਮਨਾਲੀ ਵੱਲ ਦਾ ਸਫ਼ਰ ਸ਼ੁਰੂ ਕਰਨਾ ਹੈ।
ਜੀ, batal ਤੋਂ ਹੁੰਦਿਆਂ ਮਨਾਲੀ ਜਾਵਾਂਗੇ ਤੇ ਇਹ ਸਾਰੀ ਆਫ ਰੋਡਿੰਗ ਆ, ਇੱਕ ਤਰ੍ਹਾਂ ਖਤਰਨਾਕ ਰੋਡ ਆ ਜਿਹੜਾ ਅੱਜ ਆਪਾਂ ਲੰਘਣਾ ਹੈ। ਤੇ ਸਪੀਡ ਵੀ 20 30 ਮਤਲਬ ਇੰਨੀ ਕੁ ਰਹਿੰਦੀ ਆ, ਕਿਉਂਕਿ ਇੱਕ ਵਾਰ ਪਹਿਲਾਂ ਵੀ ਜਦੋਂ ਅਸੀਂ ਕ੍ਰਾਸ ਕੀਤਾ ਸੀ 20 ਤੋਂ 30 ਦੀ ਸਪੀਡ ਤੇ ਹੀ ਕ੍ਰਾਸ ਕੀਤਾ ਸੀ। ਬਾਕੀ ਵੇਖਦੇ ਆਂ ਵੀ ਰਾਹ ਹੁਣ ਅੱਗੇ ਨਾਲੋਂ ਵਧੀਆ ਹੋਇਆ ਜਾਂ ਮਾੜਾ ਹੋਇਆ। ਤੇ ਇੱਥੇ ਆ ਹੋਮ ਸਟੇ 'ਚ ਆਪਾਂ ਰੁਕੇ ਸੀਗੇ ਤੇ
ਹਾਂ, ਬਾਹਰੋਂ ਦੇਖਣ ਨੂੰ ਥੋੜਾ ਪੁਰਾਣਾ ਲੱਗਦਾ ਵੈਸੇ, ਪਰ ਅੰਦਰ ਕਮਰਾ ਵਧੀਆ ਸੀਗਾ।
ਹਾਂਜੀ, ਬਹੁਤ ਸੋਹਣਾ ਅੰਦਰੋਂ,
ਕਿਉਂਕਿ ਹੱਲੇ ਨਵਾਂ ਨਵਾਂ ਬਣਿਆ ਲੱਗਦਾ, ਥੱਲੇ ਟਾਈਲਾਂ ਟੂਲਾਂ ਆਈਆਂ ਪਈਆਂ ਤੇ।
ਹਾਂਜੀ। ਇੱਥੋਂ ਇੱਕ ਵਾਰ ਮਾੜਾ ਜਿਹਾ ਲੋਸਰ ਵਿਖਾ ਦਈਏ।
ਹੂੰ ਹੂੰ
ਇਹ ਅਸੀਂ ਇੱਧਰ ਲੋਸਰ ਦੇ ਨਾ ਸ਼ੁਰੂ 'ਚ ਹੀ ਰੁਕ ਗਏ ਸੀਗੇ, ਕਿਉਂਕਿ ਇੱਧਰਲੇ ਪਾਸਿਓਂ ਅਸੀਂ ਆਏ ਸੀਗੇ ਕਾਜ਼ਾ ਵੱਲੋਂ। ਤੇ ਆਹ ਸਕੂਲ ਦੀ ਇਮਾਰਤ ਆ, ਆਹ ਇੱਕ ਕਮਰਾ ਦਿਖਦਾ, ਬਾਕੀ ਇੱਧਰ ਆ ਪੁਰਾਣੀ ਇਮਾਰਤ।
ਇਹ ਸੈਕੰਡਰੀ ਸਕੂਲ ਆ, ਇੱਥੇ +2 ਤੱਕ ਸਕੂਲ ਹੈਗਾ ਆ।
ਹਾਂਜੀ, ਤੇ ਉਹ ਪਿੱਛੇ ਪਿੰਡ ਦਿਖਦਾ ਪਹਾੜ ਤੱਕ ਸਾਰਾ, ਇੱਦਾਂ ਤਾਂਹ ਨੂੰ ਵਸਿਆ ਪਿਆ ਫਿਰ ਇਹ। ਤੇ ਇੱਥੇ ਤਿੰਨ ਟਾਵਰ ਦੇਖਣ ਨੂੰ ਮਿਲ ਰਹੇ ਆ, ਇਹ ਜੀਓ, ਏਅਰਟੈਲ ਤੇ BSNL, ਇੱਥੇ ਤਿੰਨੇ ਨੈਟਵਰਕ ਕੰਮ ਕਰਦੇ ਆ।
BSNL। ਤੇ ਇਹ ਹੁਣ ਇਧਰੋਂ ਅਖੀਰਲਾ ਪਿੰਡ ਹੀ ਹੈ ਵੱਡਾ ਜਿਹੜਾ ਹੈ ਲੋਸਰ, ਸਪੀਤੀ ਵੈਲੀ ਦਾ।
ਹਾਂਜੀ, ਵਾਹ, ਇਹ
ਤੇ ਅੱਗੇ ਜਾ ਕੇ batal ਉਹ ਛੋਟਾ ਜਿਹਾ ਆ, ਉੱਥੇ ਇੱਕ ਢਾਬਾ ਆ, ਸਟੇ ਕਰਨ ਦੇ ਲਈ ਲੋਕ ਉੱਥੇ ਰੁਕਦੇ ਆ।
ਹਾਂਜੀ ਚਾਚਾ ਚਾਚੀ ਦਾ। ਹਾਂਜੀ, ਤੇ ਚਲੋ ਫਿਰ ਤੁਰਦੇ ਹਾਂ, ਕਿਉਂਕਿ ਆਪਾਂ ਨੂੰ 7-8 ਘੰਟੇ ਲੱਗ ਸਕਦੇ ਆ ਮਨਾਲੀ ਤੱਕ, ਵੱਧ ਵੀ ਲੱਗ ਸਕਦੇ ਆ।
ਤੇ ਹਾਂਜੀ, ਤੇ ਚੱਲੀਏ।
ਨਾਲ ਹੀ ਇੱਧਰ ਸੱਜੇ ਪਾਸੇ ਹਿਮਾਚਲ ਸਰਕਾਰ ਦਾ PWD ਦਾ ਰੈਸਟ ਹਾਊਸ ਆ। ਤੇ ਪਰ ਇੱਥੇ ਵੀ ਅਸੀਂ ਕੱਲ੍ਹ ਰੁਕੇ ਸੀ ਪਹਿਲਾਂ ਵੀ, ਚੈੱਕ ਕਰ ਲਈਏ, ਮਿਲ ਗਿਆ ਸੀ, ਪਰ ਸਾਨੂੰ ਵਧੀਆ ਨਹੀਂ ਲੱਗਿਆ, ਤਾਂ ਕਰਕੇ ਅਸੀਂ ਛੱਡਤਾ ਇਹਨੂੰ।
ਕਿਉਂਕਿ ਹੁਣ ਥੋੜਾ ਸੀਜ਼ਨ ਵੀ ਨਹੀਂ ਹੈਗਾ ਤੇ ਇਸ ਲਈ ਸਾਫ਼ ਸਫਾਈ ਨਹੀਂ ਸੀਗੀ।
ਹਾਂਜੀ, ਤਾਂ ਹਾਂ, ਬਾਕੀ ਇੱਥੇ ਆ ਮਾਰੋ ਮਾੜੀ ਜਿਹੀ ਸਕਰੀਨ ਤੇ 126 ਕਿਲੋਮੀਟਰ ਮਨਾਲੀ ਆ ਆਪਣਾ ਪੂਰਾ ਜਿਹੜਾ ਸਫ਼ਰ ਆ। ਇਹਨੂੰ ਦਿਖਾ ਰਿਹਾ ਵੀ 2 ਘੰਟੇ 46 ਮਿੰਟਾਂ 'ਚ ਕਹਿੰਦੇ ਤੁਸੀਂ ਪਹੁੰਚ ਜਾਓਗੇ। ਮਤਲਬ 8 ਵਜੇ ਆਪਾਂ ਤੁਰੇ ਆ, ਕਹਿੰਦਾ ਵੀ ਪੌਣੇ 10:42 ਮਿੰਟ 52 ਮਿੰਟ ਤੇ ਪਹੁੰਚ ਜਾਓਗੇ। <laughs> ਪਰ ਨਹੀਂ,
125 ਕਿਲੋਮੀਟਰ ਹੈ ਇੱਥੋਂ,
ਪਰ ਇਦਾਂ ਨਹੀਂ ਹੋ ਸਕਦਾ, ਆਪਾਂ ਦਾ ਵਾਹਵਾ ਟਾਈਮ ਲੱਗਣਾ। ਇਹ ਨਾਰਮਲ ਹਿਸਾਬ ਦੇ ਨਾਲ ਦੱਸ ਰਿਹਾ ਨਾ GPS।
ਜਿਵੇਂ ਮਤਲਬ ਡਿਸਟੈਂਸ ਹੈ ਨਾ ਉਹਦੇ ਹਿਸਾਬ ਨਾਲ ਦੱਸ ਰਿਹਾ ਆ।
ਹਾਂ, ਆਹ ਹੁਣ ਚੜ੍ਹ ਰਹੇ ਆਪਾਂ ਤਾਂਹ ਨੂੰ ਮੇਨ ਰੋਡ ਤੇ।
ਆਹ ਸ਼ੁਰੂਆਤ ਹੋ ਗਈ ਆਫ ਰੋਡਿੰਗ ਦੀ। ਹਾਲੇ ਥੋੜੀ ਜਿਹੀ ਵੈਸੇ ਪੱਕੀ ਹੋਣੀ ਆ, ਪੱਧਰੀ ਜੀ, ਗਾਂਹ ਜਾ ਕੇ ਕੰਮ ਖਰਾਬ ਆਊਗਾ।
ਉਹ ਇੱਕ ਗੱਡੀ ਅੱਗੇ ਵੀ ਆਪਣੇ ਜਾ ਰਹੀ ਹੈ।
ਹਾਂ, ਉਹ ਵੀ ਟੂਰਿਸਟ ਦੀ ਲੱਗਦੀ, ਉੱਤੇ ਬੈਗ ਬੂਗ ਪਏ ਆ।
ਆ ਅੱਗੇ ਆ ਗਿਆ ਸਾਰਾ ਲੋਸਰ ਪਿੰਡ। ਜ਼ਿਆਦਾ ਆਬਾਦੀ ਇੱਧਰ ਨੂੰ ਹੀ ਆ, ਸ਼ੁਰੂ ਚ ਹਾਲੇ ਘੱਟ ਹੀ, ਇੱਧਰ ਥੋੜੇ ਬਹੁਤੇ ਘਰ ਹੀ ਸੀਗੇ।
ਸਵੇਰੇ ਸਵੇਰੇ ਲਾ ਲੋਕ ਵੀ ਆਪਣੇ ਜਾਨਵਰਾਂ ਨੂੰ ਚਾਰਨ ਵਾਸਤੇ ਲੈ ਚੱਲੇ ਪਹਾੜ ਦੇ ਉੱਤੇ।
ਲੱਗ ਪਈਆਂ ਚੜਨ ਰੇਲੇ ਨਾਲ ਹੀ।
ਕਿੰਨੇ ਆ ਉੱਪਰ ਝੁੰਡ ਆ ਪੂਰਾ।
ਹੋਰ ਚਾੜ ਲਿਆ ਆ, ਚਰਵਾਹੇ ਤੁਰ ਪਏ ਨਾਲ ਨਾਲ।
ਤੇ ਆਹ ਲੋਸਰ ਪਿੰਡ ਦੇ ਵਿੱਚੋਂ ਲੰਘ ਰਹੇ ਆਪਾਂ। ਆਹ ਜਿਹੜੀ ਨੋਵਾ ਆਪਾਂ ਨੂੰ ਦਿਖਦੀ ਸੀ ਉਦੋਂ ਪਿੱਛੋਂ ਇੱਥੇ ਰੁਕੀ ਹੈ, ਖਾਣ ਪੀਣ ਲਈ ਰੁਕੇ ਲੱਗਦੇ ਸੀ।
ਇਹ ਵੀ ਬਾਹਰੋਂ ਆਏ ਲੱਗਦੇ ਕਿਤੋਂ। ਬਹੁਤ ਸਾਰੇ ਟੂਰਿਸਟ ਆਏ ਹੋਏ ਨੇ।
ਹਾਂਜੀ, ਇੱਥੇ ਹੁਣ ਇੱਕ ਚੈੱਕ ਪੋਸਟ ਆਉਣੀ ਆ ਜਿਹਦੇ ਤੋਂ ਉਹ ਐਂਟਰੀ ਜੀ ਵੀ ਕਰਾਉਂਦੇ ਆ।
ਇੱਧਰ ਲੱਗੀ ਆ ਰੱਸੀ ਤੇ ਪੁਲਿਸ ਚੈੱਕ ਪੋਸਟ ਆ ਗਈ ਲੋਸਰ ਦੀ।
ਮੈਂ ਉੱਤਰ ਕੇ ਜਾ ਕੇ ਆਉਣਾ ਕੀ ਆਂਦੇ ਆ। PB 08 FD 9979।
कौन सी गाड़ी है?
Fronx, FRONX।
ਹਾਂਜੀ,
ਬਸ ਉਹੀ ਜਿੱਦਾਂ ਉਧਰੋਂ ਆਪਾਂ ਸਪੀਤੀ 'ਚ ਜਿੱਦਾਂ ਐਂਟਰ ਹੋਏ ਸੀਗੇ, ਜਾਂ ਕਨੌਰ ਤੋਂ ਵੀ ਹੋਏ ਸੀ ਨਾ, ਉਸੇ ਤਰ੍ਹਾਂ ਦੀਆਂ ਚੈੱਕ ਪੋਸਟਾਂ ਇਹ ਰਿਕਾਰਡ ਰੱਖਦੇ ਆ ਫਿਰ ਹਰੇਕ ਲੰਘਣ।
ਹਾਂਜੀ, ਠੀਕ ਹੈ। ਪਾਣੀ ਭਰ ਲਈਏ?
ਹਾਂ, ਪਾਣੀ ਚੱਲ ਪਿਆ ਲੈ।
ਭਰੋ ਪਾਣੀ ਫਿਰ।
ਫਿਰ ਇਹਨਾਂ ਕੋਲ ਡਿਟੇਲ ਰਹਿੰਦੀ ਆ ਵੀ ਕਿਹੜਾ ਬੰਦਾ ਲੰਘਿਆ ਸੀ। ਰੱਬ ਨਾ ਕਰੇ, ਰੱਬ ਨਾ ਕਰੇ ਕਿਸੇ ਨਾਲ ਕੋਈ ਮਾੜੀ ਘਟਨਾ ਵਾਪਰਦੀ ਆ, ਫਿਰ ਰਿਕਾਰਡ ਰਹਿੰਦਾ ਵੀ ਬੰਦਾ ਇੱਥੋਂ ਦੀ ਲੰਘ ਗਿਆ ਸੀਗਾ। ਰੱਸੀ ਸੁੱਟਤੀ ਸੀ ਉਹਨਾਂ ਨੇ ਨਾਲ ਹੀ। ਹੁਣ
ਰੱਸੀ ਬੰਨ੍ਹ ਕੇ ਰੱਖਦੇ ਆ। ਥੋੜੀ ਦੂਰ ਤੱਕ ਹੁਣ ਸੜਕ ਰਹਿਣੀ ਆ।
ਹਾਂਜੀ, ਤੇ ਥੋੜੀ ਦੂਰ ਤੱਕ ਨੈਟਵਰਕ ਵੀ ਰਹਿਣਾ, ਬਾਅਦ ਚ ਉੱਡ ਜਾਣਾ ਸਾਰਾ। ਆਹ ਭਾਈ ਕਿਵੇਂ ਰਾਹ ਰੋਕ ਕੇ ਖੜੇ ਆ।
ਹਾਂਜੀ ਹਾਂਜੀ, ਇਹ ਰੋਡ ਤੇ ਕੰਮ ਤੇ ਚੱਲਦਾ।
ਠੀਕ ਆ, ਠੀਕ ਆ, ਸਹੀ ਸਹੀ, ਓਕੇ। ਇਹ ਸੜਕਾਂ ਵਾਲੇ ਆ, ਕਿਉਂਕਿ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਵੀ ਬੜਾ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਇੱਧਰ।
ਇੱਧਰ ਸਾਰੇ PB 65, PB 10 Punjab ਦੇ ਹੀ ਖੜੇ ਆ ਸਾਧਨ ਵੀ।
ਹਾਂ
ਬਹੁਤ ਸਾਰੇ ਪੰਜਾਬੀ ਨੇ ਜਿਹੜੇ ਇੱਧਰ ਕੰਮ ਦੇ ਲਈ ਵੀ ਆਏ ਹੁੰਦੇ ਨੇ।
ਹਾਂਜੀ, ਲੋਸਰ ਤੋਂ ਪਿੱਛੇ ਨੂੰ ਸਾਰੀ ਪਰੇ ਨੂੰ ਸੜਕ ਬਣ ਹੀ ਰਹੀ ਆ। ਲੋਸਰ ਨੂੰ batal ਤੋਂ ਜਾਂਦੇ ਨਾ ਥੋੜੀ ਜਿਹੀ ਸੜਕ ਪੱਕੀ ਵੀ ਆਉਂਦੀ ਸੀ ਅੱਗੇ, ਤੇ ਆ ਹੁਣ ਪਰੇ ਰੁੜ ਗਈ ਜਾਂ ਫਿਰ ਦੱਬੀ ਦੁੱਬੀ ਗਈ, ਤੇ ਹੁਣ ਸਾਰੀ ਇਦਾਂ ਦੀ ਕੱਚੀ ਆਫ ਰੋਡਿੰਗ ਵਾਲੀ ਇੱਥੋਂ ਲੋਸਰ ਤੋਂ ਨਾਲ ਹੀ ਸ਼ੁਰੂ ਹੋ ਜਾਂਦੀ ਆ, ਤੇ ਇਹਨੂੰ ਚੌੜਾ ਵੀ ਕੀਤਾ ਜਾ ਰਿਹਾ। ਤੇ ਉਮੀਦ ਆ, ਐਵੇਂ ਲੱਗ ਰਿਹਾ ਵੀ ਜਿੱਦਾਂ ਸਾਰੀ ਵੱਡੀ ਬਣੂਗੀ ਪੂਰੀ ਇਹ।
ਲੋਸਰ ਤੋਂ 10 ਕੁ ਕਿਲੋਮੀਟਰ ਅੱਗੇ ਆ ਕੇ ਆ ਬੜੀ ਤਕੜੀ ਮਸ਼ੀਨਰੀ ਲੱਗੀ ਆ ਇੱਥੇ। ਉਹ ਦੇਖੋ, ਇਹ ਪੱਥਰ ਪੀਹਣ ਵਾਲਾ ਸਾਰਾ ਜੁਗਾੜ ਆ ਤੇ ਉਹਨੂੰ ਫਿਰ ਬੱਜਰੀ ਬਣਾਉਂਦੇ ਆ ਤੇ ਉਹ ਸੜਕਾਂ ਤੇ ਪਾ ਰਹੇ ਆ। ਤੇ ਰਾਹ ਦੀ ਹਾਲਤ ਕੁਝ ਇਦਾਂ ਦੀ ਆ, ਆਫ ਰੋਡਿੰਗ ਆ ਫੁੱਲ। ਇਸੇ ਕਰਕੇ ਇਸ ਰਾਹ ਨੂੰ ਖਤਰਨਾਕ ਤੇ ਔਖਾ ਮੰਨਿਆ ਜਾਂਦਾ। ਇਸ ਰਾਹ ਦੇ ਖਤਰਨਾਕ ਹੋਣ ਦਾ ਇੱਕ ਕਾਰਨ ਹੋਰ ਵੀ ਆ ਕਿ ਇਦਾਂ ਦੇ ਵਾਟਰ ਕ੍ਰਾਸਿੰਗ ਬਹੁਤ ਆਉਂਦੇ ਆ ਰਾਹ ਦੇ ਵਿੱਚ, ਕਿਉਂਕਿ ਝਰਨੇ ਬਹੁਤ ਆ ਤੇ ਬਰਫਾਂ ਪਿਘਲਦੀਆਂ ਰਹਿੰਦੀਆਂ। ਇਸੇ ਲਈ ਸਾਰੇ ਕਹਿੰਦੇ ਹੁੰਦੇ ਵੀ ਵੇਲੇ ਨਾਲ ਤੁਰੋ ਤਾਂ ਕਿ ਧੁੱਪ ਜ਼ਿਆਦੀ ਨਾ ਹੋਵੇ। ਜੇ ਧੁੱਪ ਜ਼ਿਆਦੀ ਹੋਈ ਤਾਂ ਬਰਫ਼ ਛੇਤੀ ਪਿਘਲੂਗੀ ਤੇ ਉਹਦੇ ਨਾਲ ਪਾਣੀ ਬਹੁਤ ਜ਼ਿਆਦਾ ਰਾਹਾਂ ਦੇ ਉੱਤੇ ਆਊਗਾ। ਤੇ ਕੋਈ ਬਾਹਲੀਆਂ ਇੱਥੇ ਖਾਸ ਪੁਲੀਆਂ ਨਹੀਂ ਬਣੀਆਂ ਹੋਈਆਂ ਜਿਨ੍ਹਾਂ ਦੇ ਹੇਠੋਂ ਪਾਣੀ ਲੰਘ ਜਾਵੇ, ਇਸ ਕਰਕੇ ਰੋਡਾਂ ਦੇ ਉੱਪਰੋਂ ਦੀ ਪਾਣੀ ਲੰਘਦਾ ਤੇ ਤਾਂ ਕਰਕੇ ਔਖਾ। ਲੋਸਰ ਤੋਂ ਉਤਰਦੇ ਉਤਰਦੇ ਅਸੀਂ ਉਸ ਪੁਆਇੰਟ ਤੇ ਆ ਗਏ ਹਾਂ ਜਿੱਥੇ batal ਤੋਂ ਥੋੜਾ ਕੁ ਪਹਿਲਾਂ ਚੰਦਰਤਾਲ ਨੂੰ ਜਿਹੜੀ ਝੀਲ ਆ ਉਧਰ ਨੂੰ ਰਾਹ ਜਾਂਦਾ, ਆਹ ਵਾਲਾ ਜਾ ਰਿਹਾ। ਤੇ ਵੈਸੇ ਪੱਥਰ ਜੇ ਵੀ ਰੱਖਿਆ ਪਿਆ ਵਿੱਚੋਂ, ਬੰਦ ਵੀ ਕੀਤਾ ਸੀ ਕੱਲ ਪਰਸੋਂ ਕਿਉਂਕਿ ਰਾਹ ਖਰਾਬ ਆ ਇਹਦਾ ਪੂਰਾ, ਮੌਸਮ ਖਰਾਬ ਹੋ ਗਿਆ ਸੀਗਾ। ਆਪਾਂ ਹੁਣ ਉਧਰ ਨੂੰ ਨਹੀਂ ਆਵਾਂਗੇ, ਆਪਾਂ ਥੱਲੇ ਨੂੰ ਹੀ ਜਾਣਾ batal ਵੱਲ ਨੂੰ।
ਆਪਾਂ ਇਸ ਬਾਰੇ ਛੱਡ ਰਹੇ ਹਾਂ ਤਾਂ ਜੋ ਕਿ ਅਗਲੀ ਵਾਰ ਜਦੋਂ ਆਵਾਂਗੇ ਉਦੋਂ ਵੇਖਾਂਗੇ ਚੰਦਰਤਾਲ।
ਆ ਵੈਸੇ ਵੀ ਕਹਿ ਰਹੇ ਆ ਵੀ ਉੱਤੇ ਜਾਣ ਵੀ ਨਹੀਂ ਦੇ ਰਹੇ ਸੀਗੇ ਕੱਲ ਪਰਸੋਂ, ਇੰਜ ਹੀ ਸੀਗਾ ਇੱਥੇ। ਮੌਸਮ ਖਰਾਬ ਰਿਹਾ ਪਿਛਲੇ 2-3 ਦਿਨ।
ਵੈਸੇ ਵੀ ਆਪਾਂ ਦੋ ਤਾਲ ਲੇਕ ਵੇਖ ਆਏ ਆ, ਇੱਕ ਆਪਾਂ ਦੇਖੀ ਨਾਕੋ।
ਹਾਂ, ਆਹ ਇੱਕ ਨਾਕੋ ਤੇ ਇੱਕ ਦਨਕਰ, ਇਹ ਦੋਨੋਂ ਤਾਲ ਜਾਂ ਲੇਕ ਆਪਾਂ ਵੇਖ ਆਏ ਆ। ਤੇ ਕੋਈ ਨਾ ਚੰਦਰਤਾਲ ਨੂੰ ਫੇਰ ਸਹੀ। ਪਹਾੜਾਂ ਦੇ ਉੱਤੇ ਤਾਜ਼ੀ ਤਾਜ਼ੀ ਬਰਫ਼ ਪਈ ਆ, ਬੱਦਲ ਦੇਖੋ ਕਿਵੇਂ ਉੱਠ ਰਹੇ। ਤੇ ਇੱਧਰ ਇੱਕ ਕਮਾਲ ਦਾ ਵਿਜ਼ੂਅਲ ਆ, ਆ ਹੀ ਗਿਆ ਲੋ। ਦੇਖੋ ਇਹ ਚਿੱਟੀਆਂ ਚਿੱਟੀਆਂ ਭੇਡਾਂ ਹੀ ਨੇ ਵੀ, ਬੜਾ ਤਕੜਾ ਇੱਜੜ ਆ, ਪਤਾ ਨਹੀਂ ਕਿਵੇਂ ਚੜੀਆਂ ਉੱਥੇ, ਕੋਈ ਬੰਦਾ ਵੀ ਨਹੀਂ ਦਿਖਦਾ ਐਡੀ ਦੂਰੋਂ।
ਦੂਰੋਂ ਮਾੜੀ ਜਿਹੀ ਨਿਗਾਹ ਪਈ ਨਾ, ਉਹ ਕਿੱਦਾਂ ਥੋੜੀ ਥੋੜੀ ਹਿੱਲਦੀਆਂ ਸੀ ਨਾ, ਕਿੰਨੀਆਂ ਜ਼ਿਆਦਾ ਨੇ।
ਆਹੋ,
ਥੱਲੇ ਦਰਿਆ ਵਹਿਣ ਡਿਆ ਆ।
ਆ ਤੁਰੀਆਂ ਜਾਂਦੀਆਂ ਤੇ ਇੱਥੋਂ ਜ਼ੂਮ ਕੀਤਾ ਪਤਾ ਲੱਗਦਾ ਚੜ ਰਹੀਆਂ ਤਾਂ ਨੂੰ ਇਹ।
ਹਾਂਜੀ, ਕਿੰਨੀਆਂ ਜ਼ਿਆਦਾ ਨੇ।
ਹਾਂ,
ਤੇ ਬੰਦਾ ਵੀ ਕੋਈ ਜ਼ਰੂਰ ਹੋਊਗਾ ਨਾਲ ਇਹਨਾਂ ਦੇ।
ਬਿਲਕੁਲ ਹੋਊਗਾ, ਬੈਠਾ ਬੂਠਾ ਹੋਣਾ ਉੱਥੇ ਜਾਂ।
ਹੁਣ ਇਹ ਨਹੀਂ ਪਤਾ ਵੀ ਚੜੇ ਕਿੱਦਾਂ, ਚੜੀਆਂ ਕਿੱਦਾਂ ਹੋਣਗੀਆਂ ਇਹ।
ਥੱਲੇ ਦਰਿਆ ਆ।
ਕਮਾਲ ਹੀ ਆ ਬਈ।
ਘੁੰਮ ਕੇ ਵੇਖਦੇ, ਕੋਈ ਪਿੰਡ ਹੋਊਗਾ ਲਾਗੇ ਤਾਂ ਹੀ ਆ।
ਹਾਂਜੀ, ਤੇ ਆ ਆਫ ਰੋਡਿੰਗ ਕਰਦੇ ਕਰਦੇ ਆਪਾਂ ਤੁਰੇ ਜਾ ਰਹੇ ਹਾਂ ਵੀ। ਰਾਹ ਤਾਂ ਕੋਈ ਹਾਲੇ ਤੱਕ ਦੂਰ ਦੂਰ ਤੱਕ ਨਾਮੋ ਨਿਸ਼ਾਨ ਨਹੀਂ ਦਿਖਦਾ ਵੀ ਰਾਹ ਹੈਗਾ ਕੋਈ।
ਹਾਂਜੀ, ਤੇ ਹੁਣ ਆਹ ਸਾਹਮਣੇ ਜਿਹੜਾ ਦਰਿਆ ਦਿਖ ਰਿਹਾ, ਇਹ ਚਨਾਬ ਹੈ।
ਚਨਾਬ।
ਹਾਂ, ਆਹ ਵਾਲਾ।
ਅੱਜ ਚਨਾਬ ਵੀ ਮੁੱਢੋਂ ਇਧਰੋਂ ਦੇਖ ਜਾਣਾ ਆਪਾਂ। ਉਦਾਂ ਪਾਕਿਸਤਾਨ 'ਚ ਵੀ ਵੇਖਿਆ ਸੀ ਆਪਾਂ।
ਹਾਂਜੀ, ਉੱਥੇ ਵੇਖਿਆ ਸੀਗਾ, ਪਰ ਇਧਰੋਂ ਜਦੋਂ ਜਾਂਦਾ ਤਾਂ ਇਧਰੋਂ ਹੀ ਆ ਨਾ।
ਹਾਂਜੀ ਹਾਂਜੀ, ਜਾਂਦਾ ਇਧਰੋਂ ਹੀ ਆ। ਪਹਿਲਾਂ ਆਪਾਂ ਸਤਲੁਜ ਤੇ ਸਪਿਤੀ ਦੇ ਨਾਲ ਰਹੇ ਇੰਨਾ ਦਿਨ ਸਫ਼ਰ ਕਰਦੇ, ਹੁਣ ਅੱਜ ਚਨਾਬ ਦੇ ਨਾਲ ਨਾਲ ਕਰਾਂਗੇ।
ਉਹ ਇੱਕ ਗਾਣਾ ਵੀ ਆ।
ਰਾਵੀ ਨੂੰ ਚਨਾਬ ਪੁੱਛਦਾ।
ਹਾਂ, ਕੀ ਹਾਲ ਏ ਸਤਲੁਜ ਦਾ।
ਆਹੋ, ਕਿਉਂਕਿ ਸਤਲੁਜ ਉਹ ਪਰੇ ਦੀ ਉਧਰ ਦੀ ਲੰਘਦਾ ਨਾ ਕਿੰਨੌਰ ਚੋਂ, ਤੇ ਚਨਾਬ ਇੱਧਰ ਦੀ ਲੰਘਦਾ, ਤਾਂ ਕਰਕੇ ਵਿਚਾਰੇ ਮਿਲਦੇ ਨਹੀਂ ਨਾ ਇਹ, ਦੂਰੋਂ ਦੂਰੋਂ ਰਹਿੰਦੇ ਤਾਂ।
ਤੇ ਇਹ ਚੱਲ ਵੀ ਫਿਰ ਪਾਕਿਸਤਾਨ ਜਾਂਦਾ ਤੇ ਹੁਣ ਉਹ ਵੰਡੇ ਗਏ ਆ ਪੰਜਾਬ, ਨਹੀਂ ਤਾਂ ਪਹਿਲਾਂ ਇੱਕੋ ਪੰਜਾਬ ਸੀ ਨਾ।
ਸਹੀ ਗੱਲ ਆ।
ਇਸ ਲਈ ਪੁੱਛਦਾ ਫਿਰ, ਹਾਲ ਪੁੱਛਦੇ ਦਰਿਆ ਇੱਕ ਦੂਜੇ ਨੂੰ।
ਤਕਰੀਬਨ 2 ਘੰਟੇ ਬਾਅਦ ਅਸੀਂ batal ਪਹੁੰਚੇ ਆ, ਤੇ batal ਪਹੁੰਚਦੇ ਹੀ ਚਨਾਬ ਉੱਪਰ ਬਣਿਆ ਆਹ ਪੁਲ ਵੇਖਣ ਨੂੰ ਮਿਲਦਾ ਹੈ। ਚਨਾਬ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਹੈ,
ਕਿਉਂਕਿ ਝਰਨੇ ਹੀ ਇੰਨੀ ਜ਼ਿਆਦਾ ਤੇਜ਼ ਵਹਿ ਰਹੇ ਆ, ਤਾਂ ਦਰਿਆ ਦਾ ਫਲੋ ਤਾਂ ਆਪੇ ਹੀ ਵਧਣਾ ਫਿਰ।
ਬਿਲਕੁਲ। ਤੇ ਮੂਹਰੇ ਆ ਗਿਆ ਬਈ ਸਾਰਾ ਇੱਥੋਂ ਦਾ ਢਾਬਾ ਢੁੱਬਾ ਜਿੰਨਾ ਵੀ ਹੈਗਾ, ਚਾਚਾ ਚਾਚੀ ਵੀ ਹੈਗੇ ਇੱਥੇ।
ਚਾਚਾ ਚਾਚੀ ਢਾਬਾ।
ਰੁਕੀਏ ਫਿਰ।
ਹਾਂਜੀ ਹਾਂਜੀ, ਰੁਕਾਂਗੇ, ਖਾਣੇ ਪੀਣੇ ਆ ਕੁਛ।
ਚਾਚਾ ਚਾਚੀ जूले जी,
ਜੂਲੇ ਜੀ। कैसे हो? ਠੀਕ, ਵਧੀਆ ਵਧੀਆ। ਖਾਣ ਨੂੰ
यहाँ पे लाइट तो नहीं होती, सोलर से चलता है काम? जनरेटर, ਠੀਕ ਹੈ। ਐਦਾਂ ਦੇ ਬੀਆਬਾਨ ਦੇ ਵਿੱਚ ਚਾਚਾ ਚਾਚੀ ਫੇਰ ਸਹਾਰਾ ਬਣਦੇ ਆ ਬਈ।
ਆ ਜਾਓ।
ਆ ਦੇਖੋ ਕਿੱਡਾ ਤਕੜਾ ਇਹਨਾਂ ਨੇ ਆ ਬਾਜ਼ਾਰ ਹੀ ਬਣਾਇਆ ਪਿਆ ਇੱਥੇ।
ਜੂਲੇ ਜੀ।
जूले जी, चाचा जी कैसे हो?
ठीक है बेटा।
आप अकेले लगे हो, चाची जी बाहर हैं। <laughs> सही है।
ਪਰੌਂਠੇ ਹੈ, ਹੋਰ ਕੀ ਹੈ?
परोठा और अंडा ब्रेड होगा बेटा।
ਅੱਛਾ, ਪਰੌਂਠੇ, ਅੰਡਾ ਬ੍ਰੈਡ।
ਕੀ ਖਾਣਾ?
ਠੀਕ ਹੈ, ਮੈਗੀ ਤਾਂ ਆਪਾਂ ਪਰੌਂਠੇ ਖਾਣੇ ਫਿਰ।
ਚਲੋ ਠੀਕ ਹੈ ਜੀ। ਚਾਚੇ ਨੇ ਲਾਤਾ ਪਰੌਂਠਾ ਇੱਧਰ। चाची आप कब से हो इधर जी?
तो मेरे को तो बहुत साल हो गए, 53 इयर्स हो गया।
फिर भी कब से? 53 साल हो गए।
हाँ, इधर 53 साल तो मेरे को भांडा मारते हो गए।
अच्छा, आप हो कहाँ से वैसे?
मनाली से जी।
हाँ जी, मनाली से, ठीक है।
मनाली से।
ਮਨਾਲੀ ਤੋਂ ਨੇ ਇਹ। और आते कब हो आप इधर? मार्च?
अप्रैल मई में।
अप्रैल मई में। और जाते?
जाते फिर अक्टूबर में।
ਅਕਤੂਬਰ 'ਚ। ਠੀਕ ਹੈ ਜੀ। ਅਕਤੂਬਰ 'ਚ ਬਰਫ਼ ਪੈਣ ਲੱਗ ਪੈਂਦੀ ਇੱਥੇ?
कोई पता नहीं, जून मई जून ऐसे अप्रैल बर्फ पड़ गया।
ਵਿੱਚੋਂ ਵਿੱਚੋਂ ਵੀ ਪਈ ਜਾਂਦੀ ਹੈ।
यहाँ देखो, सारे पीछे लिखा हुआ देखो।
ਹਾਂ, ਆ ਪੜ੍ਹ ਰਹੀ ਮੈਂ ਇੱਧਰ ਸਾਰੀਆਂ, ਇਹਨਾਂ ਨੂੰ ਕਿੰਨੇ ਅਵਾਰਡ ਮਿਲੇ ਆ।
ਕਿਉਂਕਿ ਇਹਨਾਂ ਨੇ ਬਥੇਰੇ ਬੰਦਿਆਂ ਦੀਆਂ ਜਾਨਾਂ ਵੀ ਬਚਾਈਆਂ ਨਾ। ਅਰੇ 19 ਹਾਂ।
ਸੇਵੀਅਰ। Saviour couple of Spiti Valley.
ਕਮਾਲ ਨੇ ਬੰਦੇ ਇਹ।
1998 में दंपत्ति ने बचाई थी 143 जिंदगियां। लाहौल स्पीति के दोरजे, दोरजे और रहीशे ना होना ना की बहादुरी को सलाम। सैकड़े सैकड़ों पर्यटकों की जान बचाने पर।
ਕਿਉਂਕਿ ਰਾਹ 'ਚ ਕੁਝ ਹੋਰ ਆਉਂਦਾ ਹੀ ਨਹੀਂ, ਫਿਰ ਇਹਨਾਂ ਕੋਲ ਹੀ ਰੁਕਦੇ ਆ ਇੱਥੇ ਤੰਬੂਆਂ 'ਚ।
ਵੀਰਤਾ ਪੁਰਸਕਾਰ ਵੀ ਮਿਲਿਆ ਉਹਨਾਂ ਨੂੰ, ਗਾਰਡ ਫਰੀ ਇੰਡੀਆ ਕੰਪਨੀ ਨੇ ਦਿਆ।
ਲਓ ਵੀ, ਚਾਚੇ ਨੇ ਪਰੌਂਠਾ ਪੂਰਾ ਰਾੜਤਾ ਇਹਨੂੰ। ਤੇ ਆਹ ਦੇਖੋ ਭੈਣਾਂ ਦੇ ਢਾਬੇ ਵਾਲਿਓ, ਮੋਹਾਲੀ ਵਾਲਿਓ, ਤੁਹਾਡਾ ਚਾਰ ਇੱਥੋਂ ਤੱਕ ਇਹਨੇ ਹਿੱਟ ਕੀਤਾ ਪਿਆ, ਨਾਲ ਲੈ ਕੇ ਆਂਦਾ ਵਾ। ਇਹ ਗੱਡੀ ਚੋਂ ਕੱਢ ਕੇ ਲਿਆ ਕੇ ਹੁਣ ਮੈਂ ਦਿੱਤਾ ਖਾਣ ਨੂੰ ਨਾਲ।
ਉਹ ਮਿਕਸ ਉਹ ਹੁੰਦਾ ਨਾ ਜਿਹੜਾ ਦੂਸਰਾ ਪਚਰੰਗਾ ਜਿਹਾ, ਉਹ ਨਹੀਂ ਵਧੀਆ ਲੱਗਦਾ।
ਵਧੀਆ ਨੀ ਲੱਗਦਾ।
ਜਦੋਂ ਆਪਣੇ ਕੋਲ ਹੈਗਾ ਆਪਣਾ ਤਾਂ ਫਿਰ ਆਪਾਂ ਆਪਣਾ ਖਾਂਦੇ ਆ ਨਾ।
ਆ ਵਧੀਆ। ਖਾ ਲਏ ਪਰੌਂਠੇ ਆਪਾਂ ਚਾਚਾ ਚਾਚੀ ਦੇ ਢਾਬੇ ਤੋਂ ਤੇ ਹੁਣ ਤੁਰੀਏ ਜੀ। ਠੀਕ ਹੈ ਚਾਚੀ ਜੀ, ਬਾਏ। ਉਹ ਚਾਚਾ ਜੀ ਉਧਰ।
ਠੀਕ ਹੈ।
ਠੀਕ ਹੈ ਜੀ, ਬਾਏ ਬਾਏ।
Bye bye.
ਗੱਡੀਆਂ ਆਈਆਂ, ਇਹਨਾਂ ਦਾ ਸਮਾਨ ਸਮੂਨ ਲੱਥ ਰਿਹਾ। ਤੇ batal ਬਸ ਆ ਇੰਨੀ ਕੁ ਥਾਂ ਹੀ ਆ, ਕੋਈ ਪਿੰਡ ਪੁੰਡ ਨਹੀਂ ਆ। ਬਸ ਆ ਇੱਕ ਦੋ ਢਾਬੇ ਨੇ ਜਾਂ ਫਿਰ ਉਹ ਹਰੀ ਜਿਹੜੀ ਛੱਤ ਦਿਖਦੀ ਆ, PWD ਦਾ ਰੈਸਟ ਹਾਊਸ ਆ ਉਹ।
ਉਹ ਵੀ ਹੁਣ ਇਹਨਾਂ ਦਿਨਾਂ 'ਚ ਬੰਦ ਹੀ ਆ।
ਹਾਂਜੀ।
ਦਿੰਦੇ ਨਹੀਂ। ਤੇ ਪਹਿਲਾਂ ਸਿਰਫ ਇਹਨਾਂ ਦਾ ਢਾਬਾ ਸੀ। ਇਹਨਾਂ ਨੂੰ ਕਿੰਨੇ 53 ਸਾਲ ਹੋ ਗਏ ਨਾ?
ਹਾਂਜੀ। ਚਾਚਾ ਆਂਹਦਾ ਵੀ ਮੈਂ 18 ਖਰੇ 19 ਸਾਲ ਦਾ ਸੀਗਾ।
ਬਹੁਤ ਸਾਰੇ ਹਾਂ, ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਵੀ ਬਚਾਈਆਂ ਇਹਨਾਂ ਨੇ, ਬਹੁਤ ਸਾਰੇ ਇਹਨਾਂ ਨੂੰ ਅਵਾਰਡ ਮਿਲੇ ਹੋਏ ਆ।
ਅਵਾਰਡ ਵੀ ਮਿਲਿਆ। ਤੇ ਇੱਕ ਕਹਿੰਦੇ ਵੀ ਇੱਕ ਵਾਰ ਸਨੀ ਦਿਓਲ ਵੀ ਹੋ ਕੇ ਗਿਆ ਇੱਥੇ, ਰਹਿ ਕੇ ਵੀ ਗਿਆ ਕਹਿੰਦਾ ਸਾਡੀ ਕੁੱਲੀ ਦੇ ਵਿੱਚ।
ਬੌਬੀ ਦਿਓਲ ਵੀ ਕਹਿ ਰਹੇ ਤੇ ਪ੍ਰਿਯੰਕਾ ਚੋਪੜਾ ਕਹਿ ਰਹੀ ਇੱਕ।
ਅੱਛਾ।
ਹਾਂ।
ਠੀਕ ਆ ਜੀ, ਬਾਏ ਬਾਏ। ਆਪਾਂ ਤੁਰੇ ਆ 10:47 ਤੋਂ ਇੱਥੋਂ ਤੇ 9 ਡਿਗਰੀ ਹੁਣ ਦਾ ਟੈਂਪਰੇਚਰ ਆ। ਪਿੱਛੇ ਤਾਂ ਵਾਹਵਾ ਸੜਕ ਦਾ ਕੰਮ ਚੱਲਣ ਡਿਆ ਸੀ, ਹੁਣ ਦੇਖੋ ਆਹ ਵਾਲੀ ਤੇ ਵੈਸੇ ਕਹਿੰਦੇ ਆ ਵੀ ਇੱਧਰ ਵੀ ਚੰਗਾ ਚੱਲ ਰਿਹਾ।
ਹਾਂਜੀ, ਕਹਿੰਦੇ ਅੱਗੇ ਬਹੁਤ ਬਹੁਤ ਸਾਰੀਆਂ ਪੋਕਲਾਈਨ ਮਸ਼ੀਨਾਂ ਖੜੀਆਂ ਨੇ। ਤੇ ਆਹ ਦੇਖੋ, ਹੁਣ ਤਾਂ ਕਾਫੀ ਸਾਰੇ ਹੋ ਗਏ ਢਾਬੇ।
ਹਾਂ, ਇਹ ਨਹੀਂ ਸੀ ਉਦੋਂ, ਉਹ ਟੈਂਟ ਜੇ ਵੀ ਪਿੱਛੇ ਲੱਗੇ ਪਏ ਇਹਦੇ।
ਹਾਂਜੀ, ਇਹ ਖਾਲੀ ਜਗ੍ਹਾ ਸੀ ਉਦੋਂ ਜਦੋਂ ਆਪਾਂ ਆਏ 2020 ਚ।
ਕੈਂਪਿੰਗ ਲਈ ਕਾਫੀ ਕੁਝ ਹੋ ਗਿਆ।
ਕੈਂਪ ਹੈ, ਢਾਬੇ ਹੀ ਹੋ ਗਏ ਹੁਣ ਤੇ ਆਹ ਸਾਰੇ ਕੈਂਪਿੰਗ ਲਈ ਹੋ ਗਿਆ। ਉਦੋਂ ਸਾਰਾ ਖਾਲੀ ਹੁੰਦਾ ਸੀ, ਇੱਧਰ ਕਾਫੀ ਅੱਗੇ ਤੱਕ ਹੋ ਗਿਆ ਵੈਸੇ।
ਜਿਨ੍ਹਾਂ ਨੇ ਕਾਜ਼ਾ ਨੂੰ ਜਾਣਾ, ਉਹ ਵੀ ਸਵੇਰੇ ਜਲਦੀ ਤੁਰ ਪੈਂਦੇ, ਜਿਨ੍ਹਾਂ ਨੇ ਮਨਾਲੀ ਨੂੰ ਜਾਣਾ ਤੇ ਉਹ ਵੀ ਤੁਰ ਪੈਂਦੇ ਆ।
ਬਿਲਕੁਲ, ਵੇਲੇ ਨਾਲ ਹੀ ਸਾਰੇ ਨਿਕਲਦੇ ਆ। ਤੇ ਵੈਸੇ ਵੀ ਆ ਚਾਚੇ ਹੁਣੀ ਦੱਸਣ ਡਏ ਸੀਗੇ ਵੀ ਅੱਜ ਕੱਲ ਆ ਜਿਹੜਾ ਹੁਣ ਹਫਤਾ ਚੱਲ ਰਿਹਾ, ਇਹਦੇ 'ਚ ਮਨਾਲੀ 'ਚ ਬੱਦਲ ਫਟੇ ਸੀ ਨਾ, ਤਾਂ ਕਰਕੇ ਟੂਰਿਸਟ ਥੋੜਾ ਜਿਹਾ ਇੱਧਰਲੇ ਮਨਾਲੀ ਵਾਲੇ ਪਾਸਿਓਂ ਘੱਟ ਆ ਰਹੇ ਆ।
ਇੱਧਰਲੇ ਪਾਸਿਓਂ ਆ ਰਹੇ ਕਿਉਂਕਿ
ਜਿਹੜੇ ਸਪਿਤੀ ਵੱਲ ਗਏ ਪਏ ਪਹਿਲਾਂ ਦੇ ਸ਼ਿਮਲੇ ਵੱਲੋਂ, ਉਹ ਫੇਰ ਵਾਪਸ ਇੱਧਰ ਦੀ ਆਊਟ ਹੋਣ ਵਾਲੇ ਹੈਗੇ ਆ।
ਕਿਉਂਕਿ ਹੁਣ ਇੱਧਰ ਮਨਾਲੀ ਵੱਲ ਆ ਹੀ ਘੱਟ ਰਹੇ ਤੇ ਇੱਕ ਉਹ ਦੇਖੋ ਸਾਹਮਣੇ ਫੇਰ। ਅਸੀਂ ਪਹਾੜ ਘੁੰਮ ਕੇ ਦੂਜੇ ਪਾਸੇ ਆ ਗਏ ਤੇ ਇਹ ਵੀ ਆ ਗਈਆਂ। ਪਤਾ ਨਹੀਂ ਹੁਣ ਇਹ ਉਹੀ ਆ ਜਾਂ ਫਿਰ ਪਿੱਛੇ ਕੋਈ ਹੋਰ ਸੀ ਤੇ ਇੱਧਰ ਹੋਰ ਆ।
ਹੋ ਸਕਦਾ, ਕਿਉਂਕਿ ਆਹੀ ਪਹਾੜ ਸੀ ਆਪਾਂ ਪਿਛਲੇ ਪਾਸੇ ਉੱਧਰ ਛੱਡ ਕੇ ਆਏ ਸੀਗੇ।
ਹਾਂਜੀ।
ਤੇ ਓਨਾ ਚਿਰ ਆਪਾਂ ਰੁਕੇ ਵੀ ਹੁਣ ਥੋੜਾ ਇੱਥੇ, ਤੇ ਓਨੇ ਚਿਰ 'ਚ ਹੋ ਸਕਦਾ ਚਰਦੀਆਂ ਚਰਦੀਆਂ ਆ ਗਈਆਂ ਹੁਣ।
ਇੱਧਰ ਨੂੰ ਆ ਗਈਆਂ ਹੁਣ।
ਆਹ ਤੇ ਇੱਧਰ ਹੁਣ ਧਿਆਨ ਗਿਆ, ਟੈਂਟ ਇੱਧਰ ਵੀ ਹੈਗੇ ਆ।
ਕਾਫੀ ਲੱਗੇ ਹੋਏ ਆ।
Batal ਦੇ ਵਿੱਚ ਤੁਸੀਂ ਸਟੇ ਰਾਤ ਦਾ ਕਰ ਸਕਦੇ ਹੋ। ਪਰ ਇਹ ਆਹੀ ਜਿਹੜੇ ਮਹੀਨੇ ਚੱਲਦੇ ਜਿਨ੍ਹਾਂ 'ਚ ਆਹ ਰੋਡ ਖੁੱਲਿਆ, ਉਹਨਾਂ 'ਚ ਹੀ ਆ।
ਉਹਨਾਂ 'ਚ ਹੀ ਆ। ਉਦਾਂ ਇਹ ਸਾਰਾ ਬੰਦ ਹੀ ਹੋਣਾ, ਅਕਤੂਬਰ ਤੋਂ ਬਾਅਦ ਬਸ ਬੰਦ ਹੋਣਾ ਸ਼ੁਰੂ ਹੋ ਜਾਣਾ, ਕਿਉਂਕਿ ਅਫੀਸ਼ੀਅਲੀ ਇਹ ਰੋਡ ਬੰਦ ਕਰ ਦਿੱਤਾ ਜਾਂਦਾ ਸਰਕਾਰ ਦੇ ਵੱਲੋਂ, ਕਿਉਂਕਿ ਸਾਰੇ ਪਾਸੇ ਬਰਫ਼ ਹੀ ਬਰਫ਼ ਹੋਣੀ ਹੈ। ਇਸ ਪਾਣੀ ਨੇ ਇੱਥੋਂ ਚੱਲ ਕੇ ਕਿੱਥੇ ਚਲੇ ਜਾਣਾ, ਹੈਨਾ?
ਬਿਲਕੁਲ। ਪਾਣੀਆਂ ਦਾ ਸੁਭਾਅ ਹੀ ਇਹ ਹੁੰਦਾ,
ਵਗਦੇ ਰਹਿਣਾ।
ਤੇ ਆਪਾਂ ਵੀ, ਮਨੁੱਖ ਨੂੰ ਵੀ ਚਾਹੀਦਾ ਪਾਣੀਆਂ ਦੀ ਤਰ੍ਹਾਂ ਹੋਵੇ, ਵਗਦਾ ਰਵੇ, ਰਵਾਨਗੀ ਚਾਹੀਦੀ ਜ਼ਿੰਦਗੀ 'ਚ ਹਮੇਸ਼ਾ।
ਚੱਲਦਾ ਹੀ ਰਵੇ। ਆਹ ਦੇਖੋ ਕਿੰਨੀ ਇੱਧਰ।
ਅਸੀਂ ਵੀ ਆਹ ਦੇਖ ਲਓ, ਇਦਾਂ ਦੇ ਰਾਹਾਂ ਤੇ ਚੱਲਦੇ ਹੀ ਜਾ ਰਹੇ ਹਾਂ।
ਚੱਲਦੇ ਚੱਲਾਂਗੇ ਤਾਂ ਹੀ ਮੰਜ਼ਿਲ ਤੇ ਪਹੁੰਚਾਂਗੇ, ਇਸ ਲਈ ਚੱਲਣਾ ਜ਼ਰੂਰੀ ਹੈ।
ਇੱਧਰੋਂ ਇਹਨਾਂ ਨੇ ਪੱਥਰ ਚੁੱਕ ਲਏ ਨੇ ਥੋੜੇ ਕੁ, ਇਹਨਾਂ ਨੇ ਲੈ ਕੇ ਜਾਣੇ ਆ।
ਆਹ ਦੇ।
ਚਨਾਬ ਦਾ ਪਾਣੀ ਜਿਨ੍ਹਾਂ ਨੂੰ ਲੱਗਾ।
ਹਾਂ, ਬਹੁਤ ਆ ਨਾ?
ਵਾਧੂ।
ਇੱਕ ਆਹ ਵੀ ਸੋਹਣਾ ਆ।
ਠੀਕ ਹੈ। ਇੱਦਾਂ ਹੀ ਅੰਡਮਾਨ ਨਿਕੋਬਾਰ ਤੋਂ ਘੋਗੇ ਸਿੱਪੀਆਂ ਚੁਗੇ ਸੀਗੇ।
ਕੁਦਰਤ ਦੀਆਂ ਚੀਜ਼ਾਂ ਬਹੁਤ ਸੋਹਣੀਆਂ ਨੇ।
ਤੇ ਆਹ ਦੇਖ ਲਓ ਵੀ, ਆਹ ਸਾਰਾ ਰਾਹ ਹੀ ਰਾਹ ਆ, ਰਾਹ ਹੀ ਰਾਹ, ਜਿੱਧਰ ਮਰਜ਼ੀ ਤੁਰੇ ਫਿਰੋ।
ਖੁੱਲਾ ਮੈਦਾਨ।
ਖੁੱਲਾ ਮੈਦਾਨ।
ਖੁੱਲਾ ਮੈਦਾਨ ਆ ਇਹ।
ਇੱਥੇ ਵੀ ਮਸ਼ੀਨਾਂ ਲੱਗੀਆਂ ਪਈਆਂ, ਕਿਉਂਕਿ ਪੁਰਾਣੀ ਸੜਕ ਤੋਂ ਲਹਿਦਾ ਨਵਾਂ ਰੋਡ ਵੱਡਾ ਖੁੱਲਾ ਕਰਕੇ ਬਣਾਇਆ ਜਾ ਰਿਹਾ, ਉਹਦਾ ਕਰਕੇ ਪੋਕਲੈਨ ਜੰਗੀ ਪੱਧਰ ਤੇ ਚੱਲਦੀਆਂ। ਅਜਿਹੇ ਝਰਨੇ ਵੀ ਬਹੁਤ ਆਉਂਦੇ ਰੋਡ ਤੇ, ਕਿਤੇ ਕਿਤੇ ਪੁਲੀਆਂ ਵੈਸੇ ਆਈਆਂ ਅੱਗੇ, ਪਰ ਆਹ ਪੁਲੀਆਂ ਤੋਂ ਬਗੈਰ ਆ ਖੁੱਲਾ ਪਾਣੀ ਆ ਬਹੁਤ ਜ਼ਿਆਦਾ ਇਹਦਾ। ਤੇ ਹੋਰ ਧੁੱਪ ਹੋ ਗਈ ਤੇ ਹੋਰ ਬਹੁਤ ਤੇਜ਼ ਪਿਘਲਣੇ ਆ। ਇੱਕ ਆਹ ਮੋਹਰੇ ਵੀ ਨਾਲ ਹੀ ਆ ਗਿਆ।
ਪਹਿਲਾਂ ਥੋੜੀ ਬੱਦਲਵਾਈ ਸੀ, ਹੁਣੇ ਘੰਟਾ ਕੁ ਪਹਿਲਾਂ ਧੁੱਪ ਐਨ ਵਧੀਆ ਤਿੱਖੀ ਹੋਈ ਆ।
ਹਾਂਜੀ।
वैसे कब तक प्रोजेक्ट है कि ये पूरा बन जाएगा, है कोई आइडिया?
4 साल बोला।
4 साल, ठीक है। कॉन्ट्रैक्टर बोला होगा ना 4 साल।
हाँ, ये कंपनी ने ठेका दिया ना किसी वही बोलता था ठेकेदार।
ठीक है, ठीक है, ठीक है, ठीक।
पक्की सड़क बन जाएगी ना?
पक्की बढ़िया बनाना बोला 9 मीटर।
हाँ, सही है, सही है। हाँ, ਵਜਾ ਦਾਂਗਾ ਹਾਰਨ। ਮੋਹਰੇ ਲੱਗੀਆਂ ਪੋਕਲੈਨਸ ਤੇ ਇਹ ਬੰਦਾ ਇੱਥੇ ਪਹਿਲਾਂ ਅਲਰਟ ਤੇ ਖੜਾ ਕੀਤਾ ਪਿਆ ਵੀ ਗੱਡੀਆਂ ਪਿੱਛੇ ਰੋਕੀ ਜਾਈ।
ਹੁਣ ਹੌਰਨ ਦੋ।
ਰਾਹ ਦੇ ਉੱਤੇ ਹੀ ਜਿੱਦਾਂ ਪਾਣੀ ਤੇ ਬਹੁਤ ਜ਼ਿਆਦਾ ਤੇ ਨਾਲ ਦੀ ਨਾਲ ਬੂਟੇ ਵੀ ਬਹੁਤ ਸੋਹਣੇ ਉੱਗੇ ਆ ਕਿਤੇ ਨਾ ਕਿਤੇ।
ਕਿੰਨੇ ਸੋਹਣੇ ਫੁੱਲ ਆ।
ਆਹੋ, ਬਾਹਲੇ ਵਧੀਆ ਹੈ। ਇਹ ਕਿਤੇ ਇੱਕ ਅੱਧਾ ਫੁੱਲ ਹੋਇਆ ਹੋਣਾ, ਗਾਂਹ ਦੀ ਗਾਂਹ ਫਿਰ ਬੀ ਡਿੱਗ ਡਿੱਗ ਕੇ ਬਣ ਗਿਆ।
ਪਾਣੀ ਵਹਿ ਰਿਹਾ ਨਾ, ਵਿੱਚੋਂ ਵਿੱਚ ਹੀ ਆ ਰਿਹਾ। ਦੇਖੋ, ਇੱਥੋਂ ਸ਼ੁਰੂ ਹੋ ਗਿਆ, ਉਹ ਅੱਗੇ ਤੱਕ ਨੇ।
ਉਧਰੋਂ ਵੀ ਰੁੜ ਰੁੜ ਕੇ ਆਇਆ ਹੋਣਾ ਇਧਰ ਨੂੰ। ਆ ਸਾਰਾ ਨਾਲ ਦੀ ਨਾਲ ਇਦਾਂ ਹੀ ਇੱਥੋਂ ਤੱਕ ਹੋਏ ਫੁੱਲ ਹੀ ਆ।
ਜਿੱਦਾਂ ਜਿੱਦਾਂ ਪਾਣੀ ਫੇਰ ਵਹੀ ਜਾਂਦਾ, ਉਦਾਂ ਉਦਾਂ ਹੀ ਆਹ ਆਵਾਜਾਈ ਵੀ ਚੱਲ ਰਹੀ ਵੈਸੇ ਉਦਾਂ।
ਹਾਂ, ਟਾਵਾਂ ਟਾਵਾਂ ਟੂਰਿਸਟ ਲੰਘੀ ਜਾ ਰਹੇ, ਪਰ ਜਿਹੜੀਆਂ ਗੱਡੀਆਂ ਜਿੱਦਾਂ ਉਹ ਮੋਹਰੇ ਟੈਂਪੂ ਟਰੈਵਲਰ ਆ ਰਹੀ ਹੈ, ਉਹ ਫੋਰਨਰ ਵਾਲੇ ਨੇ ਇਹਨਾਂ 'ਚ। ਇੰਡੀਅਨ ਬੰਦੇ ਘੱਟ ਦੇਖਣ ਨੂੰ ਮਿਲਦੇ ਆ।
1:45 ਹੋ ਗਏ ਤੇ ਅਸੀਂ ਸ਼ਤਰੂ ਵੈਲੀ ਚੋਂ ਲੰਘ ਰਹੇ ਹਾਂ ਤੇ ਇੱਧਰ ਦੇਖੋ ਕਿੰਨੇ ਟੈਂਟ ਲੱਗੇ ਹੋਏ ਨੇ।
ਟੈਂਟ ਹੀ ਟੈਂਟ ਆ। ਪਿਛਲੇ ਪਾਸਿਓਂ ਥੋੜਾ ਜਿਹਾ ਸ਼ੁਰੂ ਹੋ ਜਾਂਦੇ ਇਹ ਤੇ ਇੱਥੇ ਜ਼ਿਆਦੇ ਨੇ।
ਇੱਥੇ ਤਾਂ ਬਹੁਤ ਆ, ਪਿੱਛੇ ਤਾਂ ਗਿਣਤੀ ਮਿਣਤੀ ਦੇ ਹੀ 5-7, ਇੱਥੇ ਤਾਂ ਕਾਫੀ ਜ਼ਿਆਦਾ ਆ।
ਤੇ ਉਹ ਤੇ ਇੱਧਰ ਚੀਚਮ ਬ੍ਰਿਜ ਵਰਗਾ ਪੁਲ ਵੀ ਆ ਗਿਆ।
ਅਗਲੇ ਪਾਸੇ।
ਉਸੇ ਮਾਡਲ ਤੇ ਬਣਿਆ ਵਾ ਇਹ।
ਹੁਣ ਕ੍ਰਾਸ ਕਰ ਜਾਣਾ। ਵੈਸੇ ਕੋਈ ਰਾਹ ਬਹੁਤਾ ਸੁੰਨਾ ਨਹੀਂ ਹੈਗਾ, ਜਿੱਦਾਂ ਜਦੋਂ 2020 ਚ ਆਏ ਸੀ ਨਾ, ਉਦੋਂ ਨਹੀਂ ਸੀ ਕੋਈ ਸਾਧਨ ਟੱਕਰਦਾ ਹੀ ਟੱਕਰਦਾ ਸੀ, ਨਹੀਂ ਤਾਂ ਟੈਂਟ ਵਗੈਰਾ ਤਾਂ ਇਦਾਂ ਦਾ ਕੋਈ ਨਹੀਂ ਸੀਗਾ, ਕੁਝ ਵੀ ਨਹੀਂ ਸੀਗਾ। ਰਹਿਣ ਰੂਹਣ ਦਾ ਤਾਂ ਕੋਈ ਪ੍ਰਬੰਧ ਨਹੀਂ ਸੀਗਾ।
ਪਰ ਐਤਕੀ ਕਾਫੀ ਹੈ। ਐਤਕੀ ਤੇ ਵੈਸੇ ਵੀ ਆ ਜਿਹੜੀ ਰੌਣਕ ਲੱਗੀ ਆ ਸੜਕਾਂ ਬਣਾਉਣ ਵਾਲਿਆਂ ਦੀ।
ਹਾਂ, ਸੜਕ ਬਣਾਉਣ ਦਾ ਕਰਕੇ ਵੀ ਕਾਫੀ ਜ਼ਿਆਦਾ ਰੌਣਕ ਲੱਗੀ ਆ। ਆਹ ਦੇ ਇੱਥੇ ਕਾਫੀ ਰੌਣਕ ਮੇਲਾ ਆ ਗਿਆ। ਮਨਾਲੀ ਤੋਂ ਲਿਖਿਆ 83।
ਕੁੰਜ਼ਮ ਢਾਬਾ।
ਆ ਲਓ ਢਾਬੇ ਢਾਬੇ।
ਇੱਥੇ ਮੈਨੂੰ ਲੱਗਦਾ ਇੱਕ ਅੱਧਾ ਢਾਬਾ ਸੀ ਮਨਪ੍ਰੀਤ ਉਦੋਂ, ਖਿਆਲ ਜਿਹਾ ਹੈਗਾ ਮੈਨੂੰ।
ਆਪਾਂ ਥੱਲੇ ਜਾਣਾ?
ਆ ਉਹ ਪੁਰਾਣਾ ਉੱਪਰਲਾ।
ਅੱਛਾ।
ਅੱਛਾ, ਇਹ ਪੁਰਾਣਾ ਇੱਧਰਲਾ। ਠੀਕ ਹੈ ਜੀ, ਆਹ ਨਵਾਂ ਆ। ਜਿੱਦਾਂ ਜਿੱਦਾਂ ਮਨਾਲੀ ਵੱਲ ਨੂੰ ਜਾ ਰਹੇ ਆ, ਉਦਾਂ ਉਦਾਂ ਹੁਣ ਪਹਾੜ ਵੀ ਹਰੇ ਹੋਣੇ ਸ਼ੁਰੂ ਹੋ ਗਏ ਆ। ਪਹਾੜਾਂ ਤੇ ਬਨਸਪਤੀ ਆ।
ਪਹਿਲਾਂ ਇੰਨੇ ਦਿਨ ਸੁੱਕੇ ਪਹਾੜਾਂ ਦੇ ਨਾਲ ਨਾਲ ਕੱਢੇ ਆ। ਤੇ ਆਪਾਂ ਨੂੰ ਤੁਰਿਆਂ ਨੂੰ 6.5 ਘੰਟੇ ਹੋ ਗਏ। 2:30 ਵੱਜ ਗਏ ਆ, 8 ਵਜੇ ਤੁਰੇ ਸੀ।
8 ਵਜੇ ਤੁਰ ਪਏ ਸੀਗੇ ਤੇ ਹੱਲੇ ਵੀ ਲੱਗ ਜੂ ਘੰਟਾ ਕੁ।
ਪੂਰੇ 7 ਘੰਟਿਆਂ ਬਾਅਦ ਅਸੀਂ ਹਾਈਵੇ ਤੇ ਆ ਗਏ ਹਾਂ। ਓ ਹੋ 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 ਹੋ, ਬੁਰਾ ਹਾਲ ਹੋ ਗਿਆ।
ਅਟਲ ਟਨਲ ਹੈਗੀ ਇੱਥੋਂ 12 ਕਿਲੋਮੀਟਰ ਤੇ ਮਨਾਲੀ ਹੈਗਾ 45 ਕਿਲੋਮੀਟਰ। ਸ਼ੁਕਰ ਹੈ ਸੜਕ ਦਿਖੀ।
ਪਰ ਹਾਲੇ ਤੱਕ ਨੈਟਵਰਕ ਨਹੀਂ ਆਇਆ। ਪਿਛਲੀ ਵਾਰ ਆ ਗਿਆ ਸੀ ਇੱਥੇ ਰਾਹ ਦੇ ਵਿੱਚ।
ਰਸਤੇ 'ਚ ਹੀ ਆ ਗਏ, ਤਾਂ ਹੀ ਤੇ ਆਪਾਂ ਉਹੀ ਜਦੋਂ ਪਹਿਲਾਂ ਉਤਰਾਈ ਤੇ ਸੀਗੇ, ਬਾਅਦ ਜਦੋਂ ਉਚਾਈ ਤੇ ਆਉਣ ਲੱਗੇ ਸੀ ਨਾ, ਉਦੋਂ ਹੀ ਨੈਟਵਰਕ ਆ ਗਿਆ ਸੀ, ਪਰ ਇਸ ਵਾਰ ਨਹੀਂ ਆਇਆ।
ਚਲੋ, ਆ ਜਾਏਗਾ। ਅਸੀਂ ਉਸ ਵਾਲੇ ਟੀ ਪੁਆਇੰਟ ਤੇ ਪਹੁੰਚ ਗਏ ਹਾਂ ਜਿੱਥੇ ਆ ਹੁਣ ਖੱਬੇ ਹੱਥ ਅਟਲ ਟਨਲ ਆ ਤੇ ਅੱਗੇ ਮਨਾਲੀ ਆ ਜਾਂਦਾ ਇੱਧਰ।
ਇੱਥੋਂ ਮਨਾਲੀ ਹੈਗਾ 33 ਕਿਲੋਮੀਟਰ, ਕੁੱਲੂ 74 ਤੇ ਮੰਡੀ 143।
ਹਾਂਜੀ।
ਸ਼ਿਮਲਾ, ਚੰਡੀਗੜ੍ਹ, ਦਿੱਲੀ ਵੀ ਇੱਧਰ ਨੂੰ ਹੀ ਆ। ਤੇ ਉਹ ਸਾਹਮਣੇ ਦਿਖ ਰਹੀ ਆ ਅਟਲ ਟਨਲ।
ਅਟਲ ਪਰ ਆਪਾਂ ਉਧਰ ਨਹੀਂ ਜਾਣਾ, ਆਪਾਂ ਇੱਧਰ ਸਿੱਧੇ ਆ ਗਏ ਹਾਂ ਲੇਹ ਰੋਡ ਤੇ। ਤੇ ਹਾਲੇ ਲਾਹੌਲ ਸਪੀਤੀ ਇੱਧਰ ਖਤਮ ਨਹੀਂ ਹੋਇਆ ਏਰੀਆ। ਅੱਜ ਵੇਖਦੇ ਆ ਇੱਧਰਲੇ ਪਾਸੇ ਕਿੱਥੇ ਕੁ ਆਪਾਂ ਪਹੁੰਚਣਾ ਹੈ। ਤੇ ਫਿਰ ਅਗਲੀ ਰਣਨੀਤੀ ਅੱਜ ਘੜਨੀ ਆ ਆਪਾਂ ਸਾਰੀ ਵੀ ਅਗਲਾ ਆਪਣਾ ਮੈਪ ਕੀ ਹੋਣਾ। PB 08 FD 9979।
ਹਾਂਜੀ।
ਪਰਚੀ ਇਹ ਕਾਹਦੇ ਲਈ ਹੈ ਵੈਸੇ ਇਹ? ਅੱਛਾ, ਇਹ ਜਿੱਦਾਂ ਉਧਰ ਜਦੋਂ ਸਪੀਤੀ 'ਚ ਐਂਟਰ ਹੋਏ ਸੀਗੇ, ਉਹ ਪਰਚੀ ਸੀ, ਉਹ 30 ਰੁਪਏ ਕੱਟੀ ਸੀ। ਇੱਥੇ ਕੱਟਦੇ ਆ 200 ਰੁਪਏ ਦੀ।
ਚਲੋ, ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਹਨਾ, ਪੈਸਾ ਲੇਖੇ ਲੱਗਣਾ ਚਾਹੀਦਾ ਬਸ, ਇਹ ਆ।
ਸਹੀ ਹੈ।
ਸਪੀਤੀ ਤੋਂ ਬਾਅਦ ਲਾਹੌਲ में आपका स्वागत है। ਵੈਸੇ ਹੈਗੇ ਤੇ ਦੋਨੋਂ ਇਕੱਠੇ ਹੀ ਆ, ਲਾਹੌਲ ਐਂਡ ਸਪੀਤੀ।
ਪਰ ਸਪੀਤੀ ਰੋਡੇ ਪਹਾੜਾਂ ਵਾਲੀ ਧਰਤੀ ਆ।
ਉਹ ਬੜਾ ਕੋਲਡ ਡੈਜ਼ਰਟ ਆ ਸਾਰਾ।
ਹਾਂ, ਤੇ ਆਹ ਦੇਖੋ ਇੱਧਰ ਸਾਰਾ।
ਕਈ ਦਿਨਾਂ ਬਾਅਦ ਨਾ ਗ੍ਰੀਨਰੀ ਜ਼ਿਆਦੀ ਵੇਖੀ ਆ, ਹੁਣ ਵਧੀਆ ਵਧੀਆ ਜਿਹਾ ਲੱਗਦਾ ਅੱਖਾਂ ਨੂੰ। ਨਹੀਂ ਤਾਂ ਐਵੇਂ ਸੁੱਕਾ ਜਿਹਾ ਸਾਰਾ ਕੁਝ ਵੇਖੀ ਜਾਂਦੇ।
ਇਹ ਸਾਰਾ ਹਰਾ ਭਰਾ ਆ, ਹਰਿਆ ਭਰਿਆ। ਇੱਧਰ ਦੇਖੋ ਫਸਲਾਂ।
ਆ ਗੋਭੀ ਜੀ ਕਾਫੀ ਲੱਗੀ ਲੱਗਦੀ ਇੱਧਰ, ਹਨਾ?
ਵੈਸੇ ਮੈਂ ਤਾਂ ਕੀ ਹੈਰਾਨ ਆ ਨਾ, ਨੈਟਵਰਕ ਆਇਆ ਇੰਨੀ ਤਾਂ ਆਪਾਂ ਨੂੰ ਘੰਟਾ ਡੇਢ ਘੰਟਾ ਪਿੱਛੇ ਹੀ ਨੈਟਵਰਕ ਆ ਗਿਆ ਸੀ ਜਦੋਂ ਆਪਾਂ ਉਦੋਂ ਆਏ ਸੀਗੇ।
ਆ ਮੇਨ ਰੋਡ ਤੇ ਚੜਨ ਤੋਂ ਪਹਿਲਾਂ ਹੀ।
ਹੁਣ ਤਾਂ ਆਪਾਂ ਮੇਨ ਰੋਡ ਤੇ ਵੀ ਚੜ੍ਹ ਕੇ ਅੱਧਾ ਘੰਟਾ ਫੇਰ ਜਾ ਕੇ ਨੈਟਵਰਕ ਆਇਆ।
ਅਟਲ ਟਨਲ ਦੇ ਲਾਗੇ ਛਾਗੇ ਜਾ ਕੇ ਆਇਆ ਅੱਜ ਅਸੀਂ ਲਾਹੌਲ ਦੇ ਵਿੱਚ ਹੀ ਰੁਕਣਾ। ਗੋਂਪਾਥਾਂਗ ਨਾਂ ਦਾ ਪਿੰਡ ਆ, ਸਿੱਸੂ ਦੇ ਨਾਲ ਹੀ ਆ। ਹਾਂਜੀ, ਇੱਧਰ ਨੂੰ ਇੱਥੇ ਹੋਮ ਸਟੇ ਆ ਤੇ ਇਹਦੇ 'ਚ ਆਪਾਂ ਰੁਕ ਰਹੇ ਆ। ਅਸੀਂ ਕਿਹਾ ਸਪਿਤੀ ਦਾ ਹੋਮ ਸਟੇ ਵੇਖਿਆ, ਲਾਹੌਲ ਦਾ ਵੀ ਵੇਖ ਲਈਏ। ਆਪਣੀ ਅੱਜ ਦੀ ਠਾਰ ਚਨਾਬ ਦਰਿਆ ਦੇ ਕੰਢੇ ਗੋਂਪਾਥਾਂਗ ਪਿੰਡ ਦੇ ਵਿੱਚ ਆ ਤੇ ਸਿੱਸੂ ਪਿੱਛੇ ਰਹਿ ਗਿਆ, 3 ਕਿਲੋਮੀਟਰ ਆ ਸਿਰਫ। ਤੇ ਇਹ ਵੀ ਬਹੁਤ ਸੋਹਣਾ ਪਿੰਡ ਆ। ਤੇ ਸਪੀਤੀ ਤੋਂ ਬਾਅਦ 'ਚ ਹੁਣ ਆਪਾਂ ਲਾਹੌਲ 'ਚ ਪਹੁੰਚ ਗਏ ਆ ਤੇ ਇੱਥੋਂ ਦੇ ਜਿੰਨੇ ਵੀ ਘਰ ਅਸੀਂ ਵੇਖੇ, ਤਕਰੀਬਨ ਹਰੇਕ ਦੇ ਵਿੱਚ ਹੀ ਹੋਮ ਸਟੇ ਆ, ਪਰ ਇਹ ਪਹਿਲਾਂ ਅਸੀਂ ਵੇਖਿਆ ਆ ਕੇ ਤੇ ਇੱਥੇ ਕੇਸੀ ਹੋਮ ਸਟੇ ਦੇ ਵਿੱਚ ਹੀ ਰੁਕ ਗਏ ਆ। ਬਾਕੀ ਸਵੇਰੇ ਜਾਣ ਲੱਗੇ ਤੁਹਾਨੂੰ ਵਿਖਾਵਾਂਗੇ, ਗੋਭੀ ਗੂਭੀ ਆ, ਬਹੁਤ ਕੁਝ ਆ। ਤੇ ਅੱਜ ਦਾ ਸਫ਼ਰ ਕਰਕੇ ਬਹੁਤ ਥੱਕ ਗਏ ਆ ਤੇ ਥੋੜਾ ਚਿਰ ਹੁਣ ਆਰਾਮ ਕਰਕੇ ਫੇਰ ਹੀ ਅਸੀਂ ਉੱਪਰ ਆਏ ਸੀ ਛੱਤ ਤੇ, ਤੇ ਕਿਉਂਕਿ ਬਹੁਤ ਲੰਬਾ ਸਫ਼ਰ ਸੀ, ਚਾਹੇ ਕਿਲੋਮੀਟਰਾਂ 'ਚ ਘੱਟ ਆ ਪਰ ਘੰਟੇ ਬਹੁਤ ਲੱਗੇ, 7 ਘੰਟੇ ਲੱਗ ਗਏ ਸਾਨੂੰ ਪੂਰਾ ਕ੍ਰਾਸ ਕਰਨ ਦੇ ਵਿੱਚ। ਤੇ ਇਹੀ ਸਭ ਤੋਂ ਟਫ ਰਾਹ ਸੀਗਾ ਸਪੀਤੀ ਤੋਂ ਇੱਧਰਲੇ ਪਾਸੇ ਆਉਣ ਦਾ। ਹੁਣ ਬਾਕੀ ਕੱਲ ਤੋਂ ਹੁਣ ਆਪਾਂ ਲੇਹ ਵਾਲਾ ਸਫ਼ਰ ਸ਼ੁਰੂ ਕਰਨਾ ਹੈ ਤੇ ਵੇਖਦੇ ਹਾਂ ਵੀ ਉਹਦੇ 'ਚ ਕਿੱਦਾਂ ਦੇ ਚੈਲੰਜ ਰਹਿੰਦੇ ਆ ਜਾਂ ਕਿੰਨੀਆਂ ਸੋਹਣੀਆਂ ਥਾਵਾਂ ਆਉਂਦੀਆਂ ਜਿਹੜੀਆਂ ਆਪਾਂ ਵੇਖਣੀਆਂ। ਤੇ ਇਦਾਂ ਹੀ ਸਫ਼ਰਾਂ ਦੇ ਨਾਲ ਜੁੜੇ ਰਹੋ। ਹੁਣ ਇਸ ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ ਤੇ ਸਫ਼ਰਾਂ ਨੂੰ ਪਿਆਰ ਦਿੰਦੇ ਰਹੋ। ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ। ਠੀਕ ਆ ਜੀ, bye bye, keep watching Walk with Turna.